ਨੇ ਕਿਹਾ ਕਿ ਜਿਹੜਾ ਵੀ ਵਿਅਕਤੀ ਆ ਭਾਰਤ ਦੇ ਕੋਨੇ ਦੇ ਵਿੱਚ ਕਿੱਥੇ ਮਰਜ਼ੀ ਬੈਠਾ ਹੋਵੇ, ਕਿਸੇ ਮਰਜ਼ੀ ਜੇਲ੍ਹ ਦੇ ਵਿੱਚ ਹੋਵੇ, ਜੇਕਰ ਉਹ ਆਪਣੀ ਸਜ਼ਾ ਤੋਂ ਵੱਧ ਕੱਟ ਰਿਹਾ ਜੇਲ੍ਹ ਦੇ ਵਿੱਚ ਤਾਂ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ। ਫਿਰ ਜਿਨ੍ਹਾਂ ਦੇ ਤਹਿਤ ਸਰਕਾਰਾਂ ਬਣਦੀਆਂ, ਫਿਰ ਉਹਨਾਂ ਦਾ ਹੀ ਜਿਹੜਾ ਹੁਕਮ ਸਰਕਾਰਾਂ ਮੰਨਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਆਪਾਂ ਕਰਾਂਗੇ ਸੁਪਰੀਮ ਕੋਰਟ ਨੇ ਜਿਹੜੇ ਤਿੰਨ ਵੱਡੇ ਫੈਸਲੇ ਸੁਣਾਏ ਨੇ, ਉਹਨਾਂ ਦੇ ਬਾਬਤ ਗੱਲਬਾਤ ਕਰਾਂਗੇ ਕਿ ਕਿਹੜੇ-ਕਿਹੜੇ ਉਹ ਤਿੰਨ ਫੈਸਲੇ ਨੇ ਜਿਹੜਾ ਸੁਪਰੀਮ ਕੋਰਟ ਨੇ ਸੁਣਾ ਦਿੱਤੇ ਆ ਤੇ ਉਹਨਾਂ ਫੈਸਲਿਆਂ ਨੂੰ ਲੈ ਕੇ ਕਿੰਨਾ ਕਿੰਨਾ ਹਲਕਿਆਂ ਦੇ ਵਿੱਚ ਜਾਂ ਕਿਹਦੇ ਕਿਹਦੇ ਵਿੱਚ ਖੁਸ਼ੀ ਆ, ਖੁਸ਼ੀ ਦੀ ਲਹਿਰ ਆ, ਤੇ ਇਹ ਵੀ ਤੁਹਾਨੂੰ ਗੱਲ ਦੱਸਾਂਗੇ। ਤੇ ਕਿਹੜੇ ਕਿਹੜੇ ਜਿਹੜੇ ਇਹਨਾਂ ਫੈਸਲਿਆਂ ਤੇ ਸਿਆਸਤ ਕਰ ਰਹੇ ਨੇ, ਕਿਹੜੇ ਫੈਸਲੇ ਇਹਨਾਂ ਨੂੰ ਜਿਹੜਾ ਗਲਤ ਲੱਗ ਰਹੇ ਨੇ ਇਹਨਾਂ ਲੋਕਾਂ ਨੂੰ, ਉਹ ਵੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਦੇ ਹਾਂ। ਸਭ ਤੋਂ ਵੱਡੀ ਗੱਲ ਤਾਂ ਆਪਾਂ ਇਹ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਇਹ ਗੱਲ ਕਹਿ ਦਿੱਤੀ ਆ ਕਿ ਜਿੰਨੇ ਵੀ ਜਿਹੜੇ ਆਪਣੀ ਉਮਰ ਤੋਂ ਵੱਧ ਜਿਨ੍ਹਾਂ ਨੇ ਸਜ਼ਾ ਕੱਟ ਲਈ ਆ, ਜਿਨ੍ਹਾਂ ਦੇ ਉੱਪਰ ਹੋਰ ਕੋਈ ਕੇਸ ਨਹੀਂ ਰਹਿ ਗਿਆ, ਤਾਂ ਉਹਨਾਂ ਨੂੰ ਜਿਹੜਾ ਤੁਰੰਤ ਰਿਹਾ ਕੀਤਾ ਜਾਵੇ। ਤਾਂ ਸਿੱਖ ਕੌਮ ਦੇ ਇਹ ਜਿਹੜੇ ਕਿ ਬੰਦੀ ਸਿੰਘ ਨੇ, ਉਹਨਾਂ ਨੂੰ ਲੈ ਕੇ ਜਿਹੜਾ ਸਿੱਖ ਕੌਮ ਦੇ ਮਨਾਂ ਵਿੱਚ ਖੁਸ਼ੀ ਦੀ ਲਹਿਰ ਆ। ਪਰ ਦੂਸਰੇ ਪਾਸੇ ਆਪਾਂ ਕੁਝ ਲੋਕ ਇਹ ਕਹਿ ਰਹੇ ਆ ਕਿ ਤੁਸੀਂ ਖੁਸ਼ੀ ਨਾ ਮਨਾਓ, ਇਹ ਕੁਝ ਦੂਜੇ ਲੋਕਾਂ ਲਈ ਕੀਤਾ ਗਿਆ, ਸਿੱਖ ਕੌਮ ਦੇ ਲਈ ਇਹ ਕਦੇ ਵੀ ਜਿਹੜਾ ਐਸਾ ਫੈਸਲਾ ਨਹੀਂ ਆਵੇਗਾ। ਹੁਣ ਆਪਾਂ ਦੋਨੇ ਗੱਲਾਂ ਉੱਤੇ ਜਿਹੜਾ ਗੱਲਬਾਤ ਕਰਦੇ ਆ ਤੇ ਤੁਹਾਨੂੰ ਦੱਸਦੇ ਆ ਸੁਪਰੀਮ ਕੋਰਟ ਨੇ ਫੈਸਲਾ ਕਿਉਂ ਲਿਆ ਕਿ 2002 ਦੇ ਵਿੱਚ ਦੱਸਿਆ ਜਾਂਦਾ ਸੁਖਦੇਵ ਸਿੰਘ ਯਾਦਵਾ ਕੋਈ ਬੰਦਾ, ਉਹਨੇ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਸੀ। ਉਹ ਵਿਅਕਤੀ ਸੀ ਨਕਿਸ ਕਟਾਰਾ, ਇਹੋ ਜਿਹਾ ਨਾਮ ਵਿਅਕਤੀ ਦਾ, ਨਕਿਸ ਕਟਾਰਾ ਜਿਹੜਾ ਕਤਲ ਕੀਤਾ ਸੀ 2002 ਦੇ ਵਿੱਚ, ਜਿਹੜਾ ਕਿ ਉਹ ਜਿਨ੍ਹਾਂ ਉਹਨੂੰ ਸਜ਼ਾ ਸੁਣਾਈ ਸੀ ਉਹ ਆਪਣੀ ਸਜ਼ਾ ਪੂਰੀ ਕੱਟ ਚੁੱਕਿਆ ਸੀ ਤੇ ਉਹਨੂੰ ਛੱਡਿਆ ਨਹੀਂ ਜਾ ਰਿਹਾ ਸੀ। ਤੇ ਫਿਰ ਉਹਨਾਂ ਨੇ ਸੁਪਰੀਮ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਇਆ। ਫਿਰ ਸੁਪਰੀਮ ਕੋਰਟ ਨੂੰ ਲੱਗਿਆ ਕਿ ਇਹੋ ਜਿਹੇ ਕੇਸ ਕਿੰਨੇ ਪੈਂਡਿੰਗ ਪਏ ਆ ਜਿਨ੍ਹਾਂ ਨੇ ਕਿ ਆਪਣੀਆਂ ਸਜ਼ਾਵਾਂ ਪੂਰੀਆਂ ਕੱਟ ਲਈਆਂ, ਪਰ ਉਹਨਾਂ ਨੂੰ ਸਰਕਾਰਾਂ ਵੋਟ ਰਾਜਨੀਤੀ ਦੇ ਕਰਕੇ ਜਿਹੜਾ ਛੱਡਣਾ ਨਹੀਂ ਚਾਹੁੰਦੀਆਂ, ਇੱਕ ਤਰਫੇ ਨੂੰ ਦੂਜੇ ਤਰਫੇ ਨੂੰ ਖੁਸ਼ ਕਰਨਾ ਚਾਹੁੰਦੀਆਂ ਨੇ। ਬਹੁਤ ਜਿਹੜਾ ਗੰਭੀਰ ਮੁੱਦਾ ਗਾ ਆਪਾਂ ਕਹਿੰਦੇ ਉਹ ਹੈਗਾ ਬੰਦੀ ਸਿੰਘਾਂ ਦਾ, ਜਿਨ੍ਹਾਂ ਨੇ 30-30 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਕੋਈ 28 ਸਾਲ ਤੋਂ ਆ, ਕੋਈ 30 ਤੋਂ ਆ, ਕੋਈ 32 ਤੋਂ ਆ। ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਲਖਵਿੰਦਰ ਸਿੰਘ ਤੇ ਭਾਈ ਦਵਿੰਦਰ ਪ੍ਰੋਫੈਸਰ ਸਿੰਘ ਭੁੱਲਰ ਤੇ ਗੁਰਦੀਪ ਸਿੰਘ ਖਹਿੜਾ ਤੇ ਇਸ ਤੋਂ ਇਲਾਵਾ ਬਲਵੰਤ ਸਿੰਘ ਰਾਜੋਆਣੇ ਦੇ ਖਿਲਾਫ ਆ ਜਿਹੜਾ ਕੇਸ ਆ ਉਹ ਜਿਹੜਾ ਫਾਂਸੀ ਦਾ ਉਹ ਅਜੇ ਪੈਂਡਿੰਗ ਪਿਆ ਗਾ ਤੇ ਹੋਰ ਬਹੁਤ ਜ਼ਿਆਦਾ ਸਿੰਘ ਆ ਜਿਨ੍ਹਾਂ ਦੇ ਮੈਥੋਂ ਨਾਮ ਵਿਸਰ ਗਏ।
ਤੇ ਹੁਣ ਇਹਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਕਿ ਕਰੀਬ ਡਬਲ ਡਬਲ ਸਜ਼ਾਵਾਂ ਕੱਟੀ ਬੈਠੇ ਆ ਭਰ ਜਵਾਨੀ ਦੇ ਵਿੱਚ, ਜਿਨ੍ਹਾਂ ਨੇ ਸੰਘਰਸ਼ ਦੇ ਲਈ ਆਪਣਾ ਕੁਰਬਾਨ ਕੀਤਾ, ਜਿਨ੍ਹਾਂ ਦੇ ਅਜੇ ਦਾੜੀਆਂ ਫੁੱਟਦੀਆਂ ਸੀ ਤੇ ਅੱਜ ਉਹਨਾਂ ਦੀਆਂ ਜਿਹੜੀਆਂ ਦਾੜੀਆਂ ਨੇ ਉਹ ਚਿੱਟੀਆਂ ਹੋ ਗਈਆਂ ਜੇਲ੍ਹਾਂ ਦੇ ਵਿੱਚ, ਤੇ ਪਰ ਉਹਨਾਂ ਨੂੰ ਜਿਹੜਾ ਛੱਡਿਆ ਨਹੀਂ ਜਾ ਰਿਹਾ। ਤੇ ਹੁਣ ਸੁਪਰੀਮ ਕੋਰਟ ਨੇ ਇਹਦੇ ਉੱਪਰ ਸਖਤ ਫੈਸਲਾ ਲਿਆ। ਉਹਨਾਂ ਨੇ ਕਿਹਾ ਕਿ ਜਿਹੜਾ ਵੀ ਵਿਅਕਤੀ ਆ ਭਾਰਤ ਦੇ ਕੋਨੇ ਦੇ ਵਿੱਚ ਕਿੱਥੇ ਮਰਜ਼ੀ ਬੈਠਾ ਹੋਵੇ, ਕਿਸੇ ਮਰਜ਼ੀ ਜੇਲ੍ਹ ਦੇ ਵਿੱਚ ਹੋਵੇ, ਜੇਕਰ ਉਹ ਆਪਣੀ ਸਜ਼ਾ ਤੋਂ ਵੱਧ ਕੱਟ ਰਿਹਾ ਜੇਲ੍ਹ ਦੇ ਵਿੱਚ ਤਾਂ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ। ਤੇ ਗੱਲ ਵੀ ਇਹ ਠੀਕ ਆ, ਇਹ ਫੈਸਲਾ ਚਲੋ ਆਇਆ ਤੇ ਇਹ ਆਉਣਾ ਤਾਂ ਬਹੁਤ ਦੇਰ ਪਹਿਲਾਂ ਸੀ, ਕਿਉਂਕਿ ਸਜ਼ਾਵਾਂ 14 ਸਾਲ ਦੀ ਹੁੰਦੀ ਆ ਵੱਧ ਤੋਂ ਵੱਧ, ਜੇ ਉਮਰ ਕੈਦ ਵੀ ਕਰ ਲਈ ਆਪਾਂ ਤੇ 14 ਸਾਲ ਤੋਂ ਵੱਧ ਸਜ਼ਾ ਨਹੀਂ ਕਿਸੇ ਨੂੰ ਹੁੰਦੀ। ਤੇ ਇੱਥੇ ਜਿਹੜੇ ਆ 30 30, 32 32, 28 28 ਸਾਲਾਂ ਦੀ ਜੇਲ੍ਹਾਂ ਕੱਟੀ ਬੈਠੇ ਆ, ਹਾਲੇ ਤੱਕ ਜਿਹੜਾ ਛੱਡਿਆ ਨਹੀਂ ਜਾ ਰਿਹਾ। ਲਗਾਤਾਰ ਸਿੱਖ ਕੌਮ ਧਰਨੇ ਜਿਹੜਾ ਮੁਜ਼ਾਹਰੇ ਕਰ ਰਹੀ ਆ। ਚੰਡੀਗੜ੍ਹ ਜਿਹੜਾ ਲਗਾਤਾਰ ਧਰਨਾ ਗਾ ਜਿਹੜਾ 2-2.5 ਸਾਲਾਂ ਤੋਂ ਚੱਲ ਰਿਹਾ, ਪਹਿਲਾਂ ਵੀ ਬੜੇ ਧਰਨੇ ਲੱਗੇ ਸੀ। ਚਲੋ ਹੁਣ ਸੁਪਰੀਮ ਕੋਰਟ ਨੇ ਜਿਹੜਾ ਵੱਡਾ ਫੈਸਲਾ ਸੁਣਾਇਆ ਹੈਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਕਿ ਸਿੱਖ ਕੌਮ ਨੂੰ ਇਹਦੇ ਵਿੱਚ ਰਾਹਤ ਮਿਲਦੀ ਆ ਕਿ ਸਿੱਖ ਕੌਮ ਦੇ ਜਿਹੜੇ ਉਹ ਬੰਦੀ ਸਿੰਘ ਨੇ, ਜਿਨ੍ਹਾਂ ਦੇ ਲਈ ਸਿੱਖ ਕੌਮ ਆ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀ ਆ, ਕਿ ਭਾਈ ਉਹਨਾਂ ਨੂੰ ਛੱਡਿਆ ਜਾਵੇ ਤੇ ਉਹਨਾਂ ਜਿਨ੍ਹਾਂ ਦੇ ਉੱਪਰ ਕੋਈ ਕੇਸ ਨਹੀਂ, ਉਹਨਾਂ ਨੂੰ ਜਿਹੜਾ ਧੱਕੇ ਦੇ ਨਾਲ ਜੇਲ੍ਹਾਂ ਦੇ ਵਿੱਚ ਰੱਖਿਆ ਹੋਇਆ ਹੈਗਾ। ਤੇ ਇਹ ਆਪਾਂ ਵੇਖਦੇ ਆ ਕਿ ਕੀ ਸਿੱਖਾਂ ਦੇ ਲਈ ਜੇ ਕਾਨੂੰਨ ਬਰਾਬਰ ਆ ਤਾਂ ਫਿਰ ਸਿੱਖ ਕੌਮ ਦੇ ਉਹ ਯੋਧਿਆਂ ਨੂੰ ਜਿਹੜਾ ਰਿਹਾ ਕਰ ਦੇਣਾ ਚਾਹੀਦਾ ਹੈਗਾ। ਦੂਸਰੀ ਖਬਰ ਇੱਕ ਹੋਰ ਜੁੜੀ ਆ ਉਹਦੇ ਨਾਲ ਕਿ ਜਿਹੜਾ ਕਿ ਦਿੱਲੀ ਦੇ ਵਿੱਚ 10 ਸਾਲ ਤੋਂ ਜਿਹੜਾ ਪੁਰਾਣੀਆਂ ਗੱਡੀਆਂ ਚੱਲਦੀਆਂ ਸੀ, ਉਹਨੂੰ ਲੈ ਕੇ ਵੀ ਵੱਡਾ ਫੈਸਲਾ ਆਇਆ। ਸੁਪਰੀਮ ਕੋਰਟ ਨੇ ਜਿਹੜਾ ਉਹਦੇ ਉੱਤੇ ਜਿਹੜਾ ਸਰਕਾਰ ਦੇ ਉੱਪਰ ਜਿਹੜੀ ਆ, ਇਹ ਸਰਕਾਰ ਨੇ ਕਿਹਾ ਸੀ ਕਿ 10 ਸਾਲ ਪੁਰਾਣੀ ਗੱਡੀ ਨਹੀਂ ਚੱਲ ਸਕਦੀ ਦਿੱਲੀ ਦੇ ਵਿੱਚ, ਉਹਦੇ ਉੱਪਰ ਸਟੇ ਕਰ ਦਿੱਤੀ ਆ, ਰੋਕ ਲਾ ਦਿੱਤੀ ਆ। ਸਰਕਾਰ ਨੂੰ ਕਿਹਾ ਕਿ ਤੁਸੀਂ ਆਪਣੇ ਮੁਨਾਫੇ ਦੇ ਲਈ ਤੁਸੀਂ ਇਹ ਸਾਰਾ ਕੁਝ ਕਰ ਰਹੇ ਹੋ, ਪਹਿਲਾਂ ਤੁਸੀਂ ਸਾਰੀਆਂ ਅਪੀਲਾਂ ਦਲੀਲਾਂ ਲੈ ਕੇ ਆਓ ਤੇ ਫਿਰ ਜਿਹੜਾ ਤੁਹਾਡਾ ਫੈਸਲਾ ਹੈਗਾ ਉਹਨੂੰ ਅਸੀਂ ਵੇਖਾਂਗੇ ਕਿ ਕਿਸ ਤਰ੍ਹਾਂ ਹੁੰਦਾ ਹੈਗਾ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਜਿਹੜੀਆਂ ਇਹ ਸਰਕਾਰਾਂ ਬਣਦੀਆਂ ਨੇ, ਬੜੀਆਂ ਬੜੀਆਂ ਕੰਪਨੀਆਂ, ਬੜੇ ਬੜੇ ਘਰਾਣੇ ਆ ਜਿਹੜੇ ਇਹਨਾਂ ਨੂੰ ਸਰਕਾਰਾਂ ਨੂੰ ਚਲਾਉਣ ਦੇ ਲਈ ਜਿਹੜਾ ਫੰਡ ਦਿੰਦੇ ਆ, ਰੁਪਈਆ ਦਿੰਦੇ ਆ, ਮੋਟਾ ਰੁਪਈਆ ਦਿੰਦੇ ਆ, ਫਿਰ ਉਹਨਾਂ ਦੇ ਤਹਿਤ ਸਰਕਾਰਾਂ ਬਣਦੀਆਂ। ਫਿਰ ਜਿਨ੍ਹਾਂ ਦੇ ਤਹਿਤ ਸਰਕਾਰਾਂ ਬਣਦੀਆਂ, ਫਿਰ ਉਹਨਾਂ ਦਾ ਹੀ ਜਿਹੜਾ ਹੁਕਮ ਸਰਕਾਰਾਂ ਮੰਨਦੀਆਂ ਨੇ। ਫਿਰ ਜਿਨ੍ਹਾਂ ਦੇ ਤਹਿਤ ਸਰਕਾਰਾਂ ਬਣਦੀਆਂ, ਫਿਰ ਉਹਨਾਂ ਦਾ ਹੀ ਜਿਹੜਾ ਹੁਕਮ ਸਰਕਾਰਾਂ ਮੰਨਦੀਆਂ ਨੇ। ਉਹ ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਸੈਂਟਰ ਸਰਕਾਰ ਹੋਵੇ, ਇਹ ਉਹਨਾਂ ਦੇ ਅਧੀਨ ਦੇ ਹੇਠ ਜਿਹੜਾ ਸਾਰਾ ਕੁਝ ਕਬੂਲ ਕਰਦੀਆਂ ਨੇ। ਹੁਣ ਤੁਹਾਨੂੰ ਪਤਾ ਕਿ ਪਿਛਲੇ ਜਿਹੜਾ ਮਹੀਨੇ ਦੇ ਵਿੱਚ ਜਿਹੜਾ ਇੱਕ ਜਹਾਜ਼ ਕ੍ਰੈਸ਼ ਹੋਇਆ ਸੀ ਹੈਦਰਾਬਾਦ ਤੋਂ, ਉਹਦੇ ਵਿੱਚ ਕਰੀਬ 275 ਜਿਹੜਾ ਲੋਕਾਂ ਦੀ ਜਿਹੜੀ ਮੌਤ ਆ ਉਹ ਦੱਸੀ ਜਾ ਰਹੀ ਆ।
ਕਿ ਉਹ ਕਿੰਨਾ ਟਾਈਮ ਜਿਹੜਾ ਪੁਰਾਣਾ ਜਹਾਜ਼ ਸੀ ਜਿਹੜਾ ਕਿ ਉੱਡਣ ਦੇ ਜਿਹੜਾ ਲਾਇਕ ਨਹੀਂ ਸੀ, ਜਿਹੜਾ ਉਡਾਨ ਭਰਨ ਦੇ ਲਾਇਕ ਨਹੀਂ ਸੀ। ਜਹਾਜ਼ ਤਾਂ ਚੱਲ ਸਕਦੇ ਆ, ਜਿਹਨੇ ਵੀ ਪਤਾ ਕਿੰਨੇ ਕਿਲੋਮੀਟਰ ਤੈਅ ਕਰਨੇ ਆ, ਤੇ ਉਹਨਾਂ ਕਿਉਂਕਿ ਉਹ ਜਹਾਜ਼ ਕਿਹਦੇ ਆ, ਇਹ ਉਹ ਆਮ ਕੰਪਨੀ ਦੇ ਨਹੀਂ, ਉਹ ਉਹਨਾਂ ਬੰਦਿਆਂ ਦੇ ਜਹਾਜ਼ ਆ ਜਿਨ੍ਹਾਂ ਬੰਦਿਆਂ ਦੇ ਸਿਰ ਉੱਪਰ ਸਰਕਾਰ ਚੱਲਦੀ ਆ, ਤੇ ਉਹ ਫੈਸਲੇ ਫਿਰ ਸਰਕਾਰ ਉਹਨਾਂ ਦੇ ਉਲਟ ਕਿਵੇਂ ਲੈ ਸਕਦੀ ਆ? ਤੇ ਇਸ ਕਰਕੇ ਜਿਹੜਾ ਸਰਕਾਰ ਆ ਹਮੇਸ਼ਾ ਜਿਹੜੀ ਕਿ ਗਰੀਬ ਨੂੰ ਲਤਾੜਦੀ ਆ ਤੇ ਵੱਡਿਆਂ ਲੋਕਾਂ ਦਾ ਜਿਹੜਾ ਇਹ ਪੱਖ ਪੂਰਦੀ ਆ। ਤੇ ਤੀਸਰੀ ਖਬਰ ਜਿਹੜੀ ਆ ਹੁਣ ਜਿਹਦੇ ਉੱਤੇ ਸਿਆਸਤ ਚੱਲ ਰਹੀ ਆ, ਉਹ ਵੀ ਸੁਪਰੀਮ ਕੋਰਟ ਦਾ ਫੈਸਲਾ ਹੈਗਾ। ਹੁਣ ਇਹਦੇ ਉੱਪਰ ਅਕਾਲੀ, ਕਾਂਗਰਸੀ, ਪਤਾ ਨਹੀਂ ਕੌਣ ਕੌਣ ਇਹਦੇ ਉੱਤੇ ਹੁਣ ਸਿਆਸਤ ਕਰਨ ਲੱਗ ਪਏ। ਉਹ ਹੈਗਾ ਗਾ ਕੁੱਤਿਆਂ ਦਾ ਮਾਮਲਾ ਕਿ ਅਵਾਰਾ ਕੁੱਤੇ ਜਿਹੜੇ ਦਿੱਲੀ ਜੇ ਆ ਮੰਨ ਲਓ ਹੈਦਰਾਬਾਦ, ਨੋਇਡਾ ਦੇ ਵਿੱਚ ਜਿਹੜਾ ਘੁੰਮ ਰਹੇ ਨੇ, ਬਾਕੀ ਪੂਰੇ ਭਾਰਤ ਦੇ ਵਿੱਚ ਘੁੰਮ ਰਹੇ ਨੇ। ਕਿਉਂਕਿ ਇਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਬਹੁਤ ਬੁਰਾ ਹਾਲ ਆ, ਜਿਹੜਾ ਅਨੇਕਾਂ ਘਟਨਾਵਾਂ ਨੇ ਜਿਹੜਾ ਬੱਚਿਆਂ ਨੂੰ ਲੈ ਕੇ ਜਿਹੜਾ ਨੋਚ-ਨੋਚ ਖਾ ਜਾਂਦੇ ਆ, ਬਜ਼ੁਰਗਾਂ ਨੂੰ ਖਾ ਜਾਂਦੇ ਆ, ਜਾਣੀ ਕਿ ਜਿਹੜਾ ਮਰਜ਼ੀ ਟੱਕਰ ਜਾਵੇ, ਇਹ ਹੱਡਾ ਰੋੜੀ ਦੇ ਕੁੱਤੇ ਹੁੰਦੇ ਆ। ਤੇ ਉਹਨਾਂ ਨੂੰ ਲੈ ਕੇ ਜਿਹੜਾ ਇਹ ਅਵਾਰੇ ਕੁੱਤੇ ਆ ਕਈ ਵਾਰੀ ਹਲਕਾ ਵੀ ਜਾਂਦੇ ਆ, ਤੇ ਅਨੇਕਾਂ ਜਿਹੜੀਆਂ ਕੀਮਤੀ ਜਾਨਾਂ ਨੇ ਉਹ ਇਹਨਾਂ ਕੁੱਤਿਆਂ ਕਰਕੇ ਜਿਹੜੀਆਂ ਹਰ ਸਾਲ ਜਾ ਰਹੀਆਂ ਨੇ। ਚਲੋ ਇਹਦਾ ਵੀ ਵੱਡਾ ਫੈਸਲਾ ਕਿਹਾ ਕਿ ਸੁਪਰੀਮ ਕੋਰਟ ਨੇ ਕਿ ਇਹਨਾਂ ਕੁੱਤਿਆਂ ਨੂੰ ਫੜ ਕੇ ਜਿਹੜਾ ਇੱਕ ਜਗ੍ਹਾ ਤੇ ਰੱਖਿਆ ਜਾਵੇ। ਹੁਣ ਇਹਦੇ ਉੱਤੇ ਵੀ ਸਿਆਸਤ ਸ਼ੁਰੂ ਹੋ ਚੁੱਕੀ ਆ ਤੇ ਰਾਹੁਲ ਗਾਂਧੀ ਜਿਹੜਾ ਇਹਦੇ ਉੱਤੇ ਸਿਆਸਤ ਕਰਦਾਗਾ, ਕਾਂਗਰਸ ਦੇ ਉੱਤੇ ਸਿਆਸਤ ਕਰਦੀ ਆ, ਅਕਾਲੀ ਦਲ ਕਰਦਾ, ਆਮ ਆਦਮੀ ਪਾਰਟੀ ਕਰਦੀ ਆ। ਇਹ ਆਉਣ ਵਾਲੇ ਦਿਨਾਂ 'ਚ ਵੱਡਾ ਪਟਾਕਾ ਪੈਣ ਵਾਲਾ ਗਾ। ਦੇਖੋ, ਕੁੱਤਿਆਂ ਤੇ ਸਿਆਸਤ ਹੋਣ ਲੱਗ ਪਈ ਆ ਤੇ ਜਿਹੜਾ ਆਮ ਚੀਜ਼ ਤੇ ਸਿਆਸਤ ਤਾਂ ਹੋਣੀ ਹੋਣੀ ਆ, ਨਸ਼ਿਆਂ ਤੇ ਸਿਆਸਤ ਹੋ ਰਹੀ ਆ, ਬੇਅਦਬੀ ਦੇ ਮੁੱਦਿਆਂ ਤੇ ਸਿਆਸਤ ਹੋ ਰਹੀ ਆ, ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ ਉਹਨਾਂ ਤੇ ਸਿਆਸਤ ਹੋ ਰਹੀ ਆ। ਹੁਣ ਸੁਖਬੀਰ ਬਾਦਲ ਕਹਿ ਰਿਹਾ ਮੈਨੂੰ ਮੁੱਖ ਮੰਤਰੀ ਬਣਾ ਦਿਓ, ਕਹਿੰਦਾ ਮੈਂ ਇੱਕ ਵਾਰੀ ਘੁੱਗੀ ਮਾਰ ਦੂੰਗਾ, ਮਿੰਟਾਂ 'ਚ ਰਿਹਾ ਕਰ ਦੂੰਗਾ ਸਾਰੇ। ਜਾਣੀ ਕਿ ਜਿਹੜਾ ਬੰਦਾ ਸੁਖਬੀਰ ਬਾਦਲ ਆ ਭਾਈ ਜਗਤਾਰ ਸਿੰਘ ਹਵਾਰੇ ਨੂੰ ਕਹਿ ਰਿਹਾ, ਇਹ ਤਾਂ ਕ੍ਰਿਮੀਨਲ ਬੰਦਾ ਹੈਗਾ, ਇਹ ਕਿੱਥੋਂ ਚਲਾ ਲੈਣਗੇ, ਇਹ ਤਾਂ ਛੱਡਣੇ ਨਹੀਂ ਚਾਹੀਦੇ, ਇਹ ਤਾਂ ਪੰਜਾਬ ਦੇ ਵਿੱਚ ਲਿਆਂਦਾ ਜਿਹੜਾ ਲਿਆਉਣਾ ਜਿਹੜਾ ਬਹੁਤ ਨੁਕਸਾਨਦੇਹ ਆ, ਪੰਜਾਬ ਦੇ ਵਿੱਚ ਨਾ ਲਿਆਂਦਾ ਜਾਵੇ। ਤੇ ਜਿਹੜੇ ਅੱਜ ਨੈੱਟ ਉੱਤੇ ਜਿਹੜੀਆਂ ਸਾਰੀਆਂ ਵੀਡੀਓ ਸੁਖਬੀਰ ਬਾਦਲ ਦੇ ਪਈਆਂ ਨੇ, ਲੋਕ ਸੁਣ ਸਕਦੇ ਆ ਤੇ ਸੁਣੀ ਵੀ ਜਾ ਰਹੇ ਆ, ਤੇ ਅੱਗੇ ਜਿਹੜੀਆਂ ਵੀਡੀਓ ਵਾਇਰਲ ਵੀ ਹੋ ਰਹੀਆਂ ਨੇ। ਤੇ ਸੁਖਬੀਰ ਬਾਦਲ ਅੱਜ ਕਹਿ ਰਹੇ ਕਿ ਮੈਂ ਉਹਨਾਂ ਬੰਦੀ ਸਿੰਘਾਂ ਨੂੰ ਛੱਡ ਦੂੰਗਾ। ਕਿ ਠੀਕ ਆ ਕਿ ਅੱਜ ਤੁਸੀਂ ਮੱਛੀ ਵਾਂਗ ਤੜਫ ਰਹੇ ਹੋ, ਜਿਸ ਤਰ੍ਹਾਂ ਮੱਛੀ ਨਹੀਂ ਮਛਲੀ ਹੁੰਦੀ ਆ, ਮਛਲੀ ਕਹਿੰਦੇ ਆ ਮੱਛੀ ਆਪਾਂ, ਤੇ ਉਹਨੂੰ ਬਾਹਰ ਸਿੱਟਦੀ ਹੈ ਪਾਣੀ ਤੋਂ, ਫਿਰ ਤੜਫਦੀ ਆ, ਤੜਫ ਤੜਫ ਕੇ ਵਿਚਾਰੀ ਜਿਹੜਾ ਉਹ ਮਰ ਜਾਂਦੀ ਹੈ ਪਾਣੀ ਤੋਂ ਬਿਨਾਂ, ਕਿਉਂਕਿ ਪਾਣੀ ਬਿਨਾਂ ਰਹਿ ਨਹੀਂ ਸਕਦੀ। ਹੁਣ ਇਹ ਹਾਲ ਆ ਜਿਹੜਾ ਇਹ ਸੁਖਬੀਰ ਬਾਦਲ ਦਾ ਹੋਇਆ ਪਿਆ ਗਾ ਕਿ ਜਾਣੀ ਕਿ ਕੁਰਸੀ ਤੋਂ ਬਿਨਾਂ ਨਹੀਂ ਰਹਿ ਸਕਦੇ। ਹੁਣ ਇਹ ਤੜਫ ਰਹੇ ਆ ਕਿ ਕਦੋਂ ਸਾਡੇ ਹੱਥ ਕੁਰਸੀ ਆਵੇ ਮੁੱਖ ਮੰਤਰੀ ਦੀ, ਕਦੋਂ ਅਸੀਂ ਮਨਮਾਨੀਆਂ ਕਰੀਏ, ਕਦੋਂ ਅਸੀਂ ਕਿਹਨੂੰ ਜੇਲ੍ਹ ਦੇ ਵਿੱਚ ਡੱਕੀਏ, ਕਿਹਦੇ ਕਿਹਦੇ ਉੱਤੇ ਪਰਚੇ ਬਣਾਉਣੇ ਆ, ਕਿੰਨੀਆਂ ਲਿਸਟਾਂ ਬਣਾਉਣੀਆਂ ਬਣਾਈ ਬੈਠੇ ਆ, ਕਿਹੜੇ ਕਿਹੜੇ ਇਹਨਾਂ ਨੇ ਬੰਦੇ ਮਾਰਨੇ, ਕਿਹੜੇ ਕਿਹੜੇ ਨੌਜਵਾਨ ਸ਼ਹੀਦ ਕਰਨੇ ਆ। ਤੇ ਅੱਜ ਜਿਹੜਾ ਇੱਕ ਹੁਣ ਇਸ ਦੇ ਨਾਲ ਹੀ ਫੈਸਲਾ ਆਪਾਂ ਜਿਹੜਾ ਕੁੱਤਿਆਂ ਤੇ ਕਰਦੇ ਸੀ ਗੱਲਬਾਤ, ਨਾਲ ਸੁਪਰੀਮ ਕੋਰਟ ਨੂੰ ਇੱਕ ਨਾਲ ਅਵਾਰਾ ਪਸ਼ੂ ਆ ਜਿਹੜੇ, ਇਹਨਾਂ ਉੱਤੇ ਹੀ ਵੱਡਾ ਫੈਸਲਾ ਲੈਣਾ ਚਾਹੀਦਾ, ਕਿਉਂਕਿ ਅਵਾਰਾ ਪਸ਼ੂਆਂ ਦੇ ਨਾਲ ਵੀ ਜਿਹੜੀਆਂ ਅਨੇਕਾਂ ਕੀਮਤੀ ਜਾਨਾਂ ਜਿਹੜੀਆਂ ਐਕਸੀਡੈਂਟ ਦੌਰਾਨ ਜਿਹੜੀਆਂ ਜਾਂਦੀਆਂ ਨੇ। ਅਵਾਰਾ ਢੱਠੇ ਆ ਬੜੇ ਬੜੇ ਆ ਜਿਹੜੇ, ਕੋਈ ਅਮਰੀਕਨ ਗਾਂ, ਕੋਈ ਅਮਰੀਕੀ ਢੱਠੇ ਨੇ ਜਿਹੜੇ ਸਰੇਆਮ ਮੋੜਾਂ ਤੇ ਖੜਦੇ ਰਹਿੰਦੇ ਆ, ਗਲੀਆਂ ਬਾਜ਼ਾਰਾਂ ਦੇ ਵਿੱਚ, ਸੜਕਾਂ ਦੇ ਉੱਪਰ ਜਿਹੜਾ ਖੜਦੇ ਆ। ਪਿਛਲੇ ਦਿਨ ਦੇਖਿਆ ਕਿ ਇੱਕ ਜਿਹੜਾ ਨੌਜਵਾਨ ਆ ਉਹ ਢੱਠਿਆਂ ਦੇ ਵਿੱਚ ਵੱਜਿਆ ਤੇ ਦੋ ਦਾ ਜਿਹੜਾ ਐਕਸੀਡੈਂਟ ਹੁੰਦਾ ਕਾਰ ਦਾ, ਦੋ ਜਣਿਆਂ ਦੀ ਮੌਤ ਹੋ ਜਾਂਦੀ ਹੈ। ਜਾਣੀ ਕਿ ਇਹੋ ਜਿਹੇ ਅਨੇਕਾਂ ਜਿਹੜੇ ਹਾਦਸੇ ਵਾਪਰਦੇ ਆ। ਸੁਪਰੀਮ ਕੋਰਟ ਨੂੰ ਇਹਦੇ ਉੱਪਰ ਵੀ ਜਿਹੜਾ ਫੈਸਲਾ ਵੱਡਾ ਉਹ ਲੈਣਾ ਚਾਹੀਦਾ। ਸਰਕਾਰਾਂ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜੇਕਰ ਇਹਨਾਂ ਗਊਆਂ ਦੇ ਉੱਪਰ ਜੇ ਸਿਆਸਤ ਕਰਦੇ ਨੇ ਉਹ ਕੁਝ ਕੁ ਕੱਟੜਵਾਦੀ ਹਿੰਦੂ ਲੋਕ ਨੇ। ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਇਹਦੇ ਉੱਤੇ ਜੇਕਰ ਕੱਲ੍ਹ ਨੂੰ ਫੈਸਲਾ ਆਉਂਦਾ ਗਾ, ਮੈਨੂੰ ਪਤਾ ਗਾ ਕਿ ਤੁਸੀਂ ਆਪਣੀ ਇਹਨਾਂ ਨੂੰ ਮਾਂ ਮੰਨਦੇ ਹੋ, ਮੰਨੀ ਜਾਓ, ਸਾਡੇ ਨਾਲ ਕੋਈ ਇਸ ਦਾ ਲੈਣਾ ਦੇਣਾ ਨਹੀਂ। ਮੈਂ ਕੁਝ ਕੁ ਲੋਕਾਂ ਨੂੰ ਕਹਿ ਰਿਹਾ ਜਿਹੜੇ ਸਿਆਸਤ ਕਰਦੇ ਉਹਨਾਂ ਨੂੰ ਕਹਿ ਰਿਹਾ, ਮੰਨੋ ਭਾਈ ਤੁਸੀਂ ਰੱਜ ਰੱਜ ਕੇ ਮੰਨੋ, ਪਰ ਇਹਨਾਂ ਦਾ ਜਿਹੜਾ ਸਾਂਭ ਸੰਭਾਲ ਦਾ ਜਿਹੜਾ ਉਹ ਵੀ ਜਿਹੜਾ ਤੁਸੀਂ ਆਪਣਾ ਕੋਈ ਗਊਸ਼ਾਲਾ ਬਣਾ ਲਓ ਜਾਂ ਆਪਣੇ ਘਰਾਂ ਦੇ ਵਿੱਚ ਇੱਕ ਬੰਨ੍ਹ ਲਓ, ਤਾਂ ਕਿ ਲੋਕ ਇਹਨਾਂ ਦੇ ਉੱਪਰ ਜਿਹੜਾ ਕੀਮਤੀ ਜਾਨਾਂ ਨੇ ਜਿਹੜੀਆਂ ਉਹ ਜਾ ਰਹੀਆਂ ਨੇ। ਜੇਕਰ ਕੋਈ ਇਹਨਾਂ ਨੂੰ ਫੜ ਕੇ ਲੈ ਜਾਂਦਾ, ਟਰੱਕ ਦੇ ਵਿੱਚ ਭਰ ਕੇ ਲੈ ਜਾਂਦਾ, ਫਿਰ ਤੁਹਾਡੀ ਜਿਹੜੀ ਉਹ ਰੱਖਿਆ ਸੁਰੱਖਿਆ ਤਾਂ ਜਿਹੜੀ ਉਹ ਤੁਸੀਂ ਬਣਾਈ ਆ ਆਪਦੀ, ਉਹ ਤੁਸੀਂ ਮਗਰ ਫਿਰ ਗੱਡੀਆਂ ਲਾ ਲੈਂਦੇ ਹੋ ਤੁਸੀਂ ਟਰੱਕ ਦੇ ਵਿੱਚ ਹੀ ਭਰ ਕੇ ਹੋ ਗਿਆ। ਠੀਕ ਆ ਕਿ ਭਾਈ ਮਾਰਨਾ ਕਿਸੇ ਨੂੰ ਪਾਪ ਆ, ਕੋਈ ਚੀਜ਼ ਵੀ ਆ, ਜਾਨਵਰ ਆ, ਚਾਹੇ ਵੱਡਾ ਚਾਹੇ ਛੋਟਾ ਹੈਗਾ, ਚਾਹੇ ਕੋਈ ਕੀੜਾ ਮਕੌੜਾ, ਮਾਰਨਾ ਸਭ ਦੇ ਲਈ ਪਾਪ ਇੱਕੋ ਜਿਹੀ ਆ, ਕੋਈ ਇਹਨਾਂ ਦੇ ਲਈ ਵੱਖਰਾ ਪਾਪ ਨਹੀਂ ਕਿ ਇਹਨਾਂ ਲਈ ਕੋਈ ਅਲੱਗ ਬਣਿਆ ਹੋਇਆ ਹੈਗਾ। ਤੇ ਪਰ ਤੁਸੀਂ ਜਿਹੜਾ ਹੋਰ ਜਿਹੜੇ ਕਿੱਡੇ ਕਿੱਡੇ ਪਾਪ ਕਰਦੇ ਹੋ, ਗੁਨਾਹ ਕਰਦੇ ਹੋ, ਤੇ ਉਹਨਾਂ ਨੂੰ ਤੁਸੀਂ ਭੁੱਲ ਜਾਂਦੇ ਹੋ ਤੇ ਇਹ ਤੁਹਾਨੂੰ ਜਿਹੜਾ ਚੇਤੇ ਆਉਂਦੇ ਆ। ਇਸ ਕਰਕੇ ਜਿਹੜਾ ਹੁਣ ਆਪਾਂ ਗੱਲ ਜਿਹੜਾ ਸ਼ੁਰੂਆਤ ਤੋਂ ਕੀਤੀ ਸੀ ਬੰਦੀ ਸਿੰਘਾਂ ਦੀ, ਇਹਦੇ ਵਿੱਚ ਹੁਣ ਵੇਖਦੇ ਹਾਂ ਕਿ ਸੁਪਰੀਮ ਕੋਰਟ ਨੇ ਇੱਕ ਵਾਰੀ ਵੱਡਾ ਫੈਸਲਾ ਸੁਣਾ ਦਿੱਤਾ, ਕਹਿ ਦਿੱਤਾ ਕਿ ਜਿਹੜਾ ਸੁਖਦੇਵ ਯਾਦਵ ਆ ਉਹਨੂੰ ਜਿਹੜਾ ਤੁਰਤ ਪੈਰ ਜਿਹੜਾ ਉਹਨੂੰ ਰਿਹਾ ਕੀਤਾ ਜਾਵੇ। ਪਰ ਸੁਪਰੀਮ ਕੋਰਟ ਦਾ ਜੇਕਰ ਇਹ ਫੈਸਲਾ ਜੇਕਰ ਵਕੀਲ ਸਾਹਿਬ ਜਾਂ ਹੋਰ ਜਿਹੜੇ ਜਥੇਬੰਦੀਆਂ ਨੇ ਜਿਹੜਾ ਉਹ ਇਸ ਦੀ ਨੁਮਾਇੰਦਗੀ ਕਰਨ, ਬੇਸ਼ੱਕ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਆ, ਭਾਈ ਅੰਮ੍ਰਿਤਪਾਲ ਸਿੰਘ ਐਮਪੀ ਉਹ ਕਰ ਰਹੇ ਆ, ਕਿ ਬੰਦੀ ਸਿੰਘਾਂ ਨੂੰ ਜਿਹੜਾ ਛੱਡਣਾ ਚਾਹੀਦਾ ਹੈਗਾ। ਚਲੋ ਆਪਾਂ ਕਹਿੰਦੇ ਆ ਕੋਈ ਤਾਂ ਮੂਹਰੇ ਲੱਗਿਆਗਾ ਤੇ ਇਸ ਕਰਕੇ ਜਿਹੜਾ, ਕਿਉਂਕਿ ਜਿਨ੍ਹਾਂ ਨੇ ਆਪਣਾ ਸਾਰੀ ਜ਼ਿੰਦਗੀ ਜਿਹੜੀ ਜੇਲ੍ਹਾਂ ਵਿੱਚ ਗਾਲ ਲਈ ਆ ਤੇ ਉਹਨਾਂ ਨੂੰ ਛੱਡਣਾ ਹੁਣ ਚਾਹੀਦਾ, ਜਿਨ੍ਹਾਂ ਦੀ ਉਮਰ ਆ 60, 65 65 ਸਾਲਾਂ ਦੀ ਹੋ ਚੁੱਕੀ ਆ। ਤੇ ਇਸ ਵੀਡੀਓ ਤੇ ਆਪਣੇ ਕਮੈਂਟ ਕਰਕੇ ਜਿਹੜਾ ਜ਼ਰੂਰ ਰਾਏ ਦਿਓ ਕਿ ਤੁਹਾਨੂੰ ਲੱਗਦਾ ਕਿ ਬੰਦੀ ਸਿੰਘਾਂ ਜਿਹੜੇ ਰਿਹਾ ਹੋ ਸਕਦੇ ਨੇ ਜਾਂ ਕਿਹੜੇ-ਕਿਹੜੇ ਬੰਦੀ ਸਿੰਘ ਰਿਹਾ ਹੋ ਸਕਦੇ ਨੇ, ਜਾਂ ਫਿਰ ਫੈਸਲਾ ਇਹ ਹੋਰ ਲੋਕਾਂ ਦੇ ਲਈ ਆ ਜਾਂ ਫਿਰ ਬੰਦੀ ਸਿੰਘ ਜਾਂ ਆਪਾਂ ਕਹਿ ਲਈਏ ਕਿ ਸਿੱਖ ਕੌਮ ਦੇ ਲਈ। ਜਿਹੜਾ ਆਪਾਂ ਕਹਿੰਦੇ ਆ ਕਿ ਸਿੱਖ ਕੌਮ ਨੂੰ ਹਮੇਸ਼ਾ ਦਬਾਇਆ ਜਾਂਦਾ, ਹਮੇਸ਼ਾ ਹੀ ਸਿੱਖ ਕੌਮ ਦੇ ਨਾਲ ਜਿਹੜਾ ਇਸ ਭਾਰਤ ਦੇ ਵਿੱਚ ਜਿਹੜਾ ਦੂਹਰਾ ਮਾਪਦੰਡ ਆ, ਜਿਹੜਾ ਆਪਾਂ ਦੂਹਰਾ ਕਾਨੂੰਨ ਵਰਤਿਆ ਜਾਂਦਾ, ਕਿ ਇਹ ਤੋਂ ਹੁਣ ਸਾਫ਼ ਜੱਗ ਜ਼ਾਹਰ ਹੋ ਜਾਊਗਾ ਕਿ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗ ਜੂਗਾ ਕਿ ਬੰਦੀ ਸਿੰਘ ਰਿਹਾ ਹੁੰਦੇ ਆ ਜਾਂ ਫਿਰ ਇਹ ਫੈਸਲਾ ਭਾਈ ਸੁਪਰੀਮ ਕੋਰਟ ਵੱਲੋਂ ਕਿਸੇ ਨੂੰ ਹੋਰ ਦਿੱਤਾ ਗਿਆ। ਬੇਸ਼ੱਕ ਸੁਪਰੀਮ ਕੋਰਟ ਨੇ ਇਹ ਕਿਸੇ ਦਾ ਨਾਮ ਲੈ ਕੇ ਨਹੀਂ ਕੀਤਾ, ਉਹਨਾਂ ਨੇ ਸਾਰਿਆਂ ਦੇ ਲਈ ਕਿਹਾ ਕਿ ਜਿਨ੍ਹਾਂ ਨੇ ਆਪਣੀਆਂ ਜਿਹੜੀਆਂ ਉਮਰਾਂ ਨੇ ਜਿਹੜਾ ਉਹਨਾਂ ਨੂੰ ਸਜ਼ਾ ਗਈ ਉਹ ਵੱਧ ਕੱਟ ਲਈ ਤੇ ਉਹਨਾਂ ਨੂੰ ਛੱਡਿਆ ਜਾਵੇ। ਇਹਦੇ ਬਾਬਤ ਜਿਹੜਾ ਤਿੰਨੇ ਖਬਰਾਂ ਸੁਣਾਈਆਂ ਤੁਹਾਨੂੰ ਮੈਂ, ਤੇ ਉਹ ਤੇ ਕਮੈਂਟ ਜਿਹੜਾ ਜ਼ਰੂਰ ਕਰਨੇ ਤੁਸੀਂ, ਤੇ ਵੀਡੀਓ ਨੂੰ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।